ਸਾਂਸਦ ਗੁਰਜੀਤ ਸਿੰਘ ਔਜਲਾ ਨੇ ਮਲੇਸ਼ੀਆ ਤੋਂ ਡਿਪੋਰਟ ਹੋ ਕੇ ਵਾਪਸ ਆਏ ਕੁਝ ਨੌਜਵਾਨਾਂ ਨਾਲ ਮੁਲਾਕਾਤ ਕੀਤੀ। ਉਹਨਾਂ ਨੌਜਵਾਨਾਂ ਦੀਆਂ ਮੁਸ਼ਕਲਾਂ ਸੁਣਨ ਤੋਂ ਬਾਅਦ ਕਿਹਾ ਕਿ ਇਹ ਮਾਮਲਾ ਜਲਦੀ ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ ਅਤੇ ਮਲੇਸ਼ੀਆ ਵਿੱਚ ਸਥਿਤ ਭਾਰਤੀ ਦੂਤਾਵਾਸ ਨਾਲ ਵੀ ਇਸ ਗੰਭੀਰ ਮਾਮਲੇ ਤੇ ਤੁਰੰਤ ਗੱਲਬਾਤ ਕੀਤੀ ਜਾਵੇਗੀ।
ਮੈਂ ਕੁਦਰਤੀ ਦਿੱਲੀਓਂ ਆ ਰਿਹਾ ਸਾਂ ਤੇ ਮੈਨੂੰ ਇਹ ਮਲੇਸ਼ੀਆ ਏਅਰਲਾਈਨ ਤੋਂ, ਮਲੇਸ਼ੀਆ ਤੋਂ ਆਏ ਬੱਚੇ ਮਿਲੇ ਨੇ, ਇੱਕ ਡੈਲੀਗੇਸ਼ਨ। ਇਹ ਉਹ ਬੱਚੇ ਨੇ ਜਿਹੜੇ ਮਲੇਸ਼ੀਆ ਟੂਰਿਸਟ ਵੀਜ਼ੇ ਤੇ ਗਏ ਜਾਂ ਦੂਸਰੇ ਕੰਮ ਵਾਲੇ ਵੀਜ਼ੇ ਤੇ ਗਏ। ਇਹਨਾਂ ਨੇ ਦੱਸਿਆ ਕਿ ਉੱਥੇ ਇਹਨਾਂ ਦੇ ਨਾਲ ਬਹੁਤ ਵਿਤਕਰਾ ਕੀਤਾ ਜਾ ਰਿਹਾ। ਏਅਰਪੋਰਟ ਤੇ ਇਹਨਾਂ ਨੂੰ ਫੜ ਲੈਂਦੇ ਆ ਔਰ ਜਿੱਦਾਂ ਕੋਈ ਰਿਟਰਨਿੰਗ ਟਿਕਟ ਲੈ ਕੇ ਆਏ, ਉਸੇ ਦੇ ਵਾਪਸ ਭੇਜਦੇ ਆ ਔਰ ਅਣਮੁੱਖੀ ਤਸੀਹੇ ਵੀ ਦਿੰਦੇ ਆ। ਮਤਲਬ ਤਰੀਕਾ ਉਹਨਾਂ ਦਾ ਸਹੀ ਨਹੀਂਗਾ ਮਲੇਸ਼ੀਆ ਗੌਰਮੈਂਟ ਦਾ, ਮੈਂ ਉਹਦੀ ਨਿੰਦਿਆ ਕਰਦਾ। ਔਰ ਇਹਨਾਂ ਦੀ ਮੈਂ ਗੱਲ ਸੁਣੀ ਹੈ। ਇਹ ਮੈਂ ਹੁਣ ਵਿਦੇਸ਼ ਮੰਤਰੀ ਨਾਲ, ਜੈ ਸ਼ੰਕਰ ਜੀ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਔਰ ਮਲੇਸ਼ੀਆ ਗੌਰਮੈਂਟ ਨੂੰ ਅਸੀਂ ਆਪਣੀ ਐਮਬੈਸੀ ਨੂੰ ਉੱਥੇ ਲਿਖਾਂਗੇ ਕਿ ਇੱਦਾਂ ਦਾ ਅਣਮੁੱਖੀ ਵਤੀਰਾ ਨਾ ਹੋਵੇ। ਪਰ ਮੈਂ ਦੂਜੇ ਬੰਨੇ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਕੁਝ ਲੋਕ ਜਿਨ੍ਹਾਂ ਨੇ ਬਹੁਤ ਵਰਗੀਕਰਨ ਨੂੰ ਉਭਾਰਿਆ ਸੀ ਕਿ ਔਰ ਉਹਦਾ ਅਸਰ ਸਾਰੇ ਵਰਲਡ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ। ਅੱਜ ਕੱਲ੍ਹ ਨਿਊਜ਼ੀਲੈਂਡ 'ਚ ਇਹ ਚੀਜ਼ਾਂ ਵੇਖਣ ਨੂੰ ਮਿਲੀਆਂ, ਅੱਜ ਹੁਣ ਮਲੇਸ਼ੀਆ 'ਚ ਡੱਕਿਆ ਔਰ ਹੋਰ ਕੰਟਰੀ 'ਚ ਵੀ ਆ ਰਿਹਾ ਜਿੱਥੇ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਇਹ ਪਹਿਲ ਕਦਮੀ ਅਸੀਂ ਸ਼ੁਰੂ ਕੀਤੀ ਹੈ ਆਪਣੇ ਪੰਜਾਬ ਤੋਂ ਵੀ ਔਰ ਬਾਹਰ ਵੀ ਜਾ ਕੇ। ਔਰ ਅਨਨੈਸੈਸਰੀ ਜਦੋਂ ਅਸੀਂ ਲੋਕਾਂ ਨੂੰ ਤੰਗ ਕਰਦੇ ਹਾਂ, ਅੱਜ ਉਹ ਲੋਕ ਲੋਕਲ ਉੱਥੋਂ ਦੇ ਉੱਠ ਕੇ ਖੜ੍ਹੇ ਹੋ ਗਏ ਨੇ ਕਿ ਸ਼ਾਇਦ ਇਹੋ ਹੀ ਸਾਰਾ ਕਾਨੂੰਨ ਤੋੜਦੇ ਨੇ, ਜਦ ਕਿ ਇਹ ਵਿਚਾਰੇ ਭੋਲੇ ਭਾਲੇ ਕੰਮਾਂ ਲਈ ਗਏ ਨੇ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ। ਪਰ ਜਿਹੜੇ ਯੂਟਿਊਬਰ ਖਾਸ ਕਰ ਜਿਹੜੇ ਇੱਥੇ ਪੰਜਾਬ 'ਚ ਬੈਠੇ ਨੇ, ਜਿਹੜੇ ਆਪਣੀ ਯੂਟਿਊਬ ਦਾ ਰੀਚ ਵਧਾਉਣ ਵਾਸਤੇ ਮਤਲਬ ਗਲਤ ਗੱਲਾਂ ਕਰਦੇ ਨੇ ਵਰਗੀਕਰਨ ਦੀਆਂ, ਇਹਨਾਂ ਨੂੰ ਕੱਢ ਦਿਓ, ਇਹਨਾਂ ਨੂੰ ਮਾਰ ਦਿਓ। ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਆਹ ਆਏ ਜੇ, ਇਹੋ ਜਿਹੇ ਹਜ਼ਾਰਾਂ ਹੋਰ ਬੈਠੇ ਜੇ, ਇਹ ਤੇ ਜੇ ਮਲੇਸ਼ੀਆ ਤੋਂ ਆਏ, ਇਹਨਾਂ ਦਾ ਅਸਰ ਬਾਹਰਲੀ ਕੰਟਰੀ 'ਚ ਵੀ ਹੋਣਾ, ਕਿਉਂਕਿ ਕਦੀ ਕ੍ਰਿਸਚਨਾਂ ਨੂੰ ਮਾਰਤਾ, ਕਦੀ ਮਿਨੋਰਟੀ ਦੇ ਆਪਾਂ ਦੁਆਲੇ ਹੋ ਗਏ, ਜਿਹੜਾ ਕਿ ਸਾਡਾ ਕੋਈ ਹੈ ਹੀ ਨਹੀਂ ਸੀ। ਔਰ ਇਹਦਾ ਅਸਰ ਸਿੱਧੇ ਤੋਂ ਸਿੱਧਾ ਸਾਡੀ ਕਮਿਊਨਿਟੀ ਤੇ ਜਾ ਰਿਹਾ। ਅੱਜ ਦੇਖ ਲਓ, ਆ ਪੰਜਾਬੀ ਸਾਡੇ ਬੱਚੇ ਆਏ ਨੇ ਔਰ ਇਹਨਾਂ ਨੂੰ ਪੁੱਛੋ ਇੱਕ ਇੱਕ ਨੂੰ ਵੀ ਕੀ ਹਾਲਾਤ ਹੋਏ ਨੇ। ਸੋ ਮੈਂ ਇਹਨਾਂ ਨੂੰ ਕਿਹਾ ਕਿ ਸਵੇਰੇ ਮੇਰੇ ਕੋਲ ਦਫ਼ਤਰ ਆਉਣਗੇ, ਦਫ਼ਤਰ ਬਹਿ ਕੇ ਇਹਨਾਂ ਨਾਲ ਗੱਲ ਵੀ ਸੁਣਾਂਗੇ ਤੇ ਮੀਡੀਆ ਦੇ ਰੂਬਰੂ ਵੀ ਅਸੀਂ ਪੇਸ਼ ਕਰਾਂਗੇ।